ਪਠਾਨਕੋਟ ਵਾਸੀਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਉਦਯੋਗਾਂ ਨੂੰ ਪ੍ਰਫੁੱਲਤ ਕਰਨ ਅਤੇ ਪਠਾਨਕੋਟ ਨੂੰ ਸੈਰ ਸਪਾਟੇ ਦੇ ਨਕਸ਼ੇ ਤੇ ਪ੍ਰਮੁੱਖ ਸਥਾਨ ਵਜੋਂ ਸਥਾਪਿਤ ਕਰਨ ਲਈ ਕੀਤੇ ਜਾ ਰਹੇ ਸਮਰਪਿਤ ਯਤਨਾਂ ਦੀ ਸ਼ਲਾਘਾ ਕੀਤੀ ਹੈ। ਸਰਕਾਰ ਵਪਾਰ ਮਿਲਣੀ ਦੌਰਾਨ ਅਜੇ ਤ੍ਰੇਹਨ ਨੇ ਪੰਜਾਬ ਸਰਕਾਰ ਵੱਲੋਂ ਪਠਾਨਕੋਟ ਦੇ ਧਾਰ ਕਲਾਂ ਨੂੰ ਸੈਰ ਸਪਾਟੇ ਵਜੋਂ ਵਿਕਸਿਤ ਕਰਨ ਦੀ ਸ਼ਲਾਘਾ ਕੀਤੀ। ਉਹਨਾਂ ਪਠਾਨਕੋਟ ਧਾਰ ਧੁਨੇਰਾ ਵਿਕਾਸ ਅਥਾਰਟੀ ਦੇ ਗਠਨ ਦਾ ਸੁਝਾਅ ਦਿੱਤਾ ਅਤੇ ਕਿਹਾ ਕਿ ਪੀਐਸਪੀਸੀਐਲ ਦੀ ਮਲਕੀਅਤ ਵਾਲੀ ਜ਼ਮੀਨ ਤੇ ਵੱਡੇ ਹਿੱਸੇ ਤੇ ਰਣਜੀਤ ਸਾਗਰ ਡੈਮ ਲਈ ਬਣਾਏ ਗਏ ਸ਼ੈੱਡ, ਅਫਸਰਾਂ ਅਤੇ ਰਿਹਾਇਸ਼ੀ ਕਲੋਨੀਆਂ ਵਰਗਾ ਹੋਰ ਬੁਨਿਆਦੀ ਢਾਂਚਾ ਬੇਕਾਰ ਹੋ ਗਿਆ ਹੈ। ਜੇ ਸਰਕਾਰ ਚਾਹੇ ਤਾਂ ਇਸ ਖੇਤਰ ਨੂੰ ਗ੍ਰੀਨ ਇੰਡਸਟਰੀ ਦੇ ਤੌਰ ਤੇ ਵਿਕਸਿਤ ਕੀਤਾ ਜਾ ਸਕਦਾ ਹੈ। ਸਰਕਾਰ ਵਪਾਰ ਮਿਲਣੀ ਦੌਰਾਨ ਜਸਬੀਰ ਸਿੰਘ ਨੇ ਕਿਹਾ ਕਿ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਲੋਕਾਂ ਵਿੱਚ ਆ ਕੇ ਵਪਾਰੀਆਂ ਦੀਆਂ ਸ਼ਿਕਾਇਤਾਂ ਸੁਣਨ ਦੀ ਖੇਚਲ ਕੀਤੀ ਹੈ। ਉਹਨਾਂ ਕਿਹਾ ਕਿ ਦੀਨਾਨਗਰ ਸਰਹੱਦ ਤੇ ਸਥਿਤ ਹੈ, ਇਸ ਲਈ ਲਗਾਤਾਰ ਬਿਜਲੀ ਦੇ ਕੱਟ ਉਹਨਾਂ ਦੇ ਕੰਮ ਵਿੱਚ ਮੁਸ਼ਕਲਾਂ ਪੈਦਾ ਕਰਦੇ ਹਨ।
ਪੰਜਾਬ ਸਰਕਾਰ ਦੀ ਪਹਿਲ ਕਦਮੀ ਆ ਕਿ ਇਹ ਜਿਹੜੀ ਮਿਲਣੀ ਆ ਇਹ ਕਰ ਰਹੀ ਆ। ਜਿਸ ਤਰ੍ਹਾਂ ਸਰਕਾਰ ਨੇ ਅੱਗੇ ਵੀ ਹੋਰ ਆਮ ਜਨਤਾ ਲਈ, ਜਿਸ ਤਰ੍ਹਾਂ ਸਰਕਾਰ ਤੁਹਾਡੇ ਦੁਆਰ ਆ, ਅੱਜ ਮੈਂ ਕਹਿ ਸਕਦਾ ਹਾਂ ਕਿ ਵਪਾਰ ਮੰਡਲ ਲਈ ਵੀ ਜਿਹੜੀ ਸਰਕਾਰ ਆ ਉਹ ਖੁਦ ਜਿਹੜੀ ਆ ਸਾਡੇ ਦੁਆਰ ਆਈ ਆ। ਮੇਰੇ ਵਰਗੇ ਜਿਹੜੇ ਛੋਟੇ ਵਪਾਰੀ ਆ ਜਾਂ ਵੱਡੇ ਵਪਾਰੀ ਆ, ਉਹਨਾਂ ਦੀਆਂ ਮੁਸ਼ਕਲਾਂ ਨੂੰ ਭਗਵੰਤ ਮਾਨ ਜੀ ਆਪ ਸੁਣਨ ਜਿਹੜੇ ਉਹ ਸਾਡੇ ਸ਼ਹਿਰ ਦੇ ਵਿੱਚ ਪਹੁੰਚੇ ਆ। ਅਸੀਂ ਪਹਿਲੇ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਸਾਡੇ ਸ਼ਹਿਰ ਦੇ ਵਿੱਚ ਆਉਣ ਲਈ, ਔਰ ਜੋ ਸਾਡੀਆਂ ਸਮੱਸਿਆਵਾਂ ਵਾ ਆਸ ਕਰਦੇ ਹਾਂ ਕਿ ਭਗਵੰਤ ਮਾਨ ਜੀ ਜਿਹੜੀ ਆ ਇਹ ਸਾਡੀਆਂ ਸਮੱਸਿਆਵਾਂ ਨੂੰ ਸੁਣਨਗੇ ਤੇ ਇਹਨਾਂ ਦਾ ਹੱਲ ਕਰਨਗੇ।
ਇੱਕ ਹੋਰ ਉਦਯੋਗਪਤੀ ਰਵੀ ਖੰਨਾ ਨੇ ਕਿਹਾ ਕਿ ਸਨਅਤੀ ਇਲਾਕਾ ਗੁਰਦਾਸਪੁਰ ਬਹੁਤ ਪਹਿਲਾਂ ਹੋਂਦ ਵਿੱਚ ਆਇਆ ਸੀ, ਪਰ ਉਦੋਂ ਤੋਂ ਹੀ ਸਮੱਸਿਆਵਾਂ ਦੀ ਦਲਦਲ ਵਿੱਚ ਫਸਿਆ ਹੋਇਆ ਹੈ। ਇਹ ਪਹਿਲੀ ਵਾਰ ਹੈ ਕਿ ਕੋਈ ਮੁੱਖ ਮੰਤਰੀ ਸਰਹੱਦੀ ਖੇਤਰ ਵਿੱਚ ਆਇਆ ਹੈ। ਉਹਨਾਂ ਨੇ ਆਸ ਪ੍ਰਗਟਾਈ ਕਿ ਸਰਹੱਦੀ ਜ਼ਿਲ੍ਹੇ ਦੇ ਮਸਲੇ ਹੁਣ ਜਲਦੀ ਹੱਲ ਹੋ ਜਾਣਗੇ।
ਇਹ ਇੰਡਸਟਰੀਅਲ ਏਰੀਆ 1972 ਵਿੱਚ ਇਸਟੈਬਲਿਸ਼ ਹੋਇਆ ਬਿਨਾਂ ਮੁੱਢਲੀ ਸਹੂਲਤਾਂ ਦੇ। ਅੱਜ ਵੀ ਉੱਥੇ ਕੋਈ ਬਿਜਲੀ, ਪਾਣੀ, ਸੀਵਰੇਜ ਦਾ ਕੋਈ ਅਰੇਂਜਮੈਂਟ ਨਹੀਂ ਆ। 50 ਸਾਲ ਹੋ ਗਏ ਨੇ ਇਸਟੈਬਲਿਸ਼ ਹੋਇਆ। ਕਈ ਗੌਰਮੈਂਟ ਆਈਆਂ, ਅਕਾਲੀ, ਕਾਂਗਰਸ, ਭਾਰਤੀ ਜਨਤਾ ਪਾਰਟੀ, ਕਿਸੇ ਨੇ ਸਾਡੀ ਆਵਾਜ਼ ਨਹੀਂ ਸੁਣੀ। ਇੱਥੋਂ ਤੱਕ ਕਿ 10 ਚੀਫ ਮਿਨਿਸਟਰ ਵੀ ਬਦਲ ਗਏ। ਅਸੀਂ ਮਰੀ ਹੋਈ ਆਤਮਾ ਦੇ ਨਾਲ ਰਮਨ ਬਹਿਲ ਜੀ ਨੂੰ Contact ਕੀਤਾ, ਫੋਨ ਕੀਤਾ ਕਿ ਅਸੀਂ ਤੁਹਾਨੂੰ ਸਾਰੇ ਇੰਡਸਟਰੀ ਏਰੀਆ ਵਾਲੇ ਮਿਲਣਾ ਚਾਹੁੰਦੇ ਹਾਂ। ਉਹ ਕਹਿੰਦੇ ਕਿ ਤੁਸੀਂ ਜੋ ਸਾਰੇ ਆਵੋਗੇ, ਮੈਂ ਇਕੱਲਾ ਹੀ ਆ ਜਾਂਦਾ। ਉਹ ਆਏ, ਉਹਨਾਂ ਸਾਡੀ ਗੱਲ ਸੁਣੀ। ਉਹਨਾਂ ਨੇ ਪਹਿਲੇ ਇੱਕੋ ਸ਼ਰਤ ਰੱਖੀ, ਜੇ ਗੱਲ ਜਾਇਜ਼ ਹੋਏਗੀ ਤੇ ਮੈਂ ਕਰਨੀ ਹੈ, ਨਜਾਇਜ਼ ਹੋਏਗੀ ਤੇ ਉਹ ਨਹੀਂ ਜੇ ਸਿਰੇ ਚੜ੍ਹਨੀ। ਅਸੀਂ ਗੱਲ ਦੱਸੀ ਉਹਨਾਂ ਨੂੰ, ਕਹਿੰਦੇ ਗੱਲ ਜਾਇਜ਼ ਆ। ਉਹ ਸਾਨੂੰ ਚੰਡੀਗੜ੍ਹ ਲੈ ਗਏ, ਉੱਥੇ ਵੱਡੇ ਅਫਸਰਾਂ ਨਾਲ ਮਿਲਾਇਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਡਿਮਾਂਡ ਜਾਇਜ਼ ਆ। ਅੱਗੋਂ ਅਫਸਰ ਨੇ ਜਵਾਬ ਦਿੱਤਾ ਕਿ ਰਮਨ ਬਹਿਲ ਜੀ, ਤੁਸੀਂ ਕਦੀ ਨਜਾਇਜ਼ ਡਿਮਾਂਡ ਦੇ ਨਾਲ ਚੱਲੇ ਹੀ ਨਹੀਂ, ਇੰਨੀ ਗੱਲ ਕਹਿਣ ਦੀ ਲੋੜ ਹੀ ਨਹੀਂ। ਸਾਨੂੰ ਹੌਸਲਾ ਹੋ ਗਿਆ ਕਿ ਬਈ ਹੁਣ ਕੁਛ ਨਾ ਕੁਛ ਹੋਏਗਾ। ਤੇ ਰਮਨ ਬਹਿਲ ਜੀ ਨੇ ਬੜੀ ਮਿਹਨਤ ਕਰਕੇ ਡੀਸੀ ਸਾਹਿਬ ਨੂੰ, ਇੰਡਸਟਰੀ ਡਿਪਾਰਟਮੈਂਟ ਦਫ਼ਤਰਾਂ ਨੂੰ, ਚੀਫ ਇੰਜੀਨੀਅਰ ਨੂੰ ਸੱਦਿਆ ਸਾਡੇ ਇੰਡਸਟਰੀਅਲ ਏਰੀਆ ਵਿੱਚ। ਸੱਦਿਆ ਹੀ ਨਹੀਂ, ਸਗੋਂ ਉਹਨਾਂ ਨੂੰ ਪੈਦਲ ਸਾਰਾ ਇੰਡਸਟਰੀਅਲ ਏਰੀਆ ਦਿਖਾਇਆ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਾਕਿਆ ਇਹਨਾਂ ਦੀ ਡਿਮਾਂਡ ਜਾਇਜ਼ ਆ।
ਤੇ ਉਹਨਾਂ ਨੇ ਹੁਣ ਪੂਰਾ ਜ਼ੋਰ ਲਾ ਕੇ ਔਰ ਸਾਨੂੰ ਬਹਿਲ ਸਾਹਿਬ ਨੇ ਇਹ ਵੀ ਗਰੰਟੀ ਦਵਾਈ ਆ ਕਿ ਇਹ ਸਮੱਸਿਆ ਤੁਹਾਡੀ ਨਹੀਂ, ਇਹ ਸਮੱਸਿਆ ਮੇਰੀ ਆ। ਤੇ ਹੁਣ ਚੀਫ ਮਿਨਿਸਟਰ ਸਾਹਿਬ ਤੁਸੀਂ ਆਏ ਹੋ ਤੇ ਫੰਡਾਂ ਦਾ ਜਿਹੜਾ ਨਾ ਤਸੱਲੀ ਬਖਸ਼ ਵੰਡੋ ਦਿਓ, ਤਾਂ ਜੋ ਬਹਿਲ ਸਾਹਿਬ ਇਹ ਸਾਡੀ ਸਮੱਸਿਆ ਦਾ ਹੱਲ ਕੱਢ ਸਕਣ ਤੇ ਜਿਹਦੇ ਨਾਲ ਵਪਾਰੀ ਵਰਗ ਤੇ ਇੰਡਸਟਰੀਅਲ ਏਰੀਆ 'ਚ ਕਾਫੀ ਜੋਸ਼ ਭਰਿਆ ਜਾਏ।
ਉਹਨਾਂ ਕਿਹਾ ਕਿ ਵਪਾਰੀਆਂ ਨੂੰ ਆਪਣਾ ਕੰਮ ਪੂਰੀ ਤਰ੍ਹਾਂ ਕਰਨ ਦਿੱਤਾ ਜਾਣਾ ਚਾਹੀਦਾ ਹੈ। ਪਹਿਲੀ ਵਾਰ ਕੋਈ ਮੁੱਖ ਮੰਤਰੀ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਲਈ ਆਇਆ ਹੈ।
ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੇ ਏਰੀਏ 'ਚ ਮੁੱਖ ਮੰਤਰੀ ਪਹਿਲੀ ਵਾਰ ਅਸੀਂ ਵੇਖਿਆ ਕਿ ਵਪਾਰੀਆਂ ਦੀ ਕੋਈ ਸਾਰ ਲੈਣ ਡਿਆ, ਨਹੀਂ ਤੇ ਅੱਜ ਤੱਕ ਕੋਈ ਮੁੱਖ ਮੰਤਰੀ ਇੰਨੀ ਮਿਲਣੀ, ਇੰਨੀ ਜਨਤਾ ਇਕੱਠੀ ਕਰਕੇ ਕਿਸੇ ਨੂੰ ਨਹੀਂ ਮਿਲਿਆ। ਤੇ ਸਾਡੇ ਵਪਾਰੀਆਂ ਦਾ ਇਹ ਬੜਾ ਖੁਸ਼ੀ ਦਾ ਦਿਹਾੜਾ ਅੱਜ ਵੀ ਇੰਨੀ ਦੁਨੀਆ ਨੂੰ ਮਿਲਣ ਵਾਸਤੇ ਆਪ ਮੁੱਖ ਮੰਤਰੀ ਜੀ ਪਹੁੰਚੇ ਆ ਤੇ ਵਪਾਰੀਆਂ 'ਚ ਇਸ ਗੱਲ ਦੀ ਖੁਸ਼ੀ ਦੀ ਲਹਿਰ ਹੈ। ਤੇ ਨਾਲ ਹੀ ਵਪਾਰੀ ਵਰਗ ਪੂਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦੇਗਾ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਆਪਣੀਆਂ ਮੁਸ਼ਕਲਾਵਾਂ ਦੱਸਾਂਗੇ, ਕਿਉਂਕਿ ਇਸ ਏਰੀਏ 'ਚ ਕਦੀ ਵੀ ਅੱਜ ਤੱਕ ਕੋਈ ਮੁੱਖ ਮੰਤਰੀ ਨਹੀਂ ਪਹੁੰਚ ਕੀਤੀ ਤੇ ਨਾ ਹੀ ਕਦੀ ਕੋਈ ਆਇਆ।
ਸੂਬੇ ਵਿੱਚ ਮਿਸਾਲੀ ਕੰਮ ਕਰਨ ਲਈ ਮੁੱਖ ਮੰਤਰੀ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਆਜ਼ਾਦੀ ਤੋਂ ਬਾਅਦ ਕਦੇ ਵੀ ਕਿਸੇ ਮੁੱਖ ਮੰਤਰੀ ਨੇ ਲੋਕਾਂ ਦੀ ਗੱਲ ਨਹੀਂ ਸੁਣੀ, ਪਰ ਪਹਿਲੀ ਵਾਰ ਲੋਕਾਂ ਦੀ ਗੱਲ ਸੁਣੀ ਜਾ ਰਹੀ ਹੈ। ਉਹਨਾਂ ਬਟਾਲਾ ਵਿੱਚ ਟ੍ਰੈਫਿਕ ਜਾਮ ਅਤੇ ਸੁਰੱਖਿਆ ਦੇ ਨਾਲ-ਨਾਲ ਕਸਬੇ ਵਿੱਚ ਜਨਤਕ ਆਵਾਜਾਈ ਪ੍ਰਣਾਲੀ ਨੂੰ ਮਜ਼ਬੂਤ ਕਰਨ ਦੇ ਮੁੱਦੇ ਵੀ ਉਠਾਏ। ਉਹਨਾਂ ਸ਼ਹਿਰ ਵਿੱਚ ਸਨਅਤੀ ਵਿਕਾਸ ਨੂੰ ਹੁਲਾਰਾ ਦੇਣ ਲਈ ਸੂਬਾ ਸਰਕਾਰ ਵੱਲੋਂ ਠੋਸ ਉਪਰਾਲੇ ਕਰਨ ਦੀ ਵੀ ਮੰਗ ਕੀਤੀ। ਦੀਨਾਨਗਰ ਤੋਂ ਸਤਵਿੰਦਰ ਸਿੰਘ ਗੋਲਡੀ ਨੇ ਕਿਹਾ ਕਿ ਪਿਛਲੇ 35 ਸਾਲਾਂ ਵਿੱਚ ਕਿਸੇ ਨੇ ਵੀ ਆਮ ਆਦਮੀ ਦੀ ਪਰਵਾਹ ਨਹੀਂ ਕੀਤੀ। ਉਹਨਾਂ ਕਿਹਾ ਕਿ ਹੁਣ ਮੁੱਖ ਮੰਤਰੀ ਦੇ ਠੋਸ ਯਤਨਾਂ ਨਾਲ ਪੰਜਾਬ ਬੇਮਿਸਾਲ ਵਿਕਾਸ ਅਤੇ ਤਰੱਕੀ ਦੇ ਨਵੇਂ ਦੌਰ ਦਾ ਗਵਾਹ ਬਣਿਆ ਹੈ। ਉਹਨਾਂ ਮੰਗ ਕੀਤੀ ਕਿ ਹੱਥੀਂ ਖੁਦਾਈ ਕਰਨ ਦੀ ਬਜਾਏ ਮਸ਼ੀਨਾਂ ਨਾਲ 3 ਫੁੱਟ ਤੱਕ ਮਿੱਟੀ ਪੁਟਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਤੇ ਭੱਠਾ ਮਾਲਕਾਂ ਲਈ ਮਿੱਟੀ ਪੁੱਟਣ ਦੀ ਹੱਦ ਮੌਜੂਦਾ 2 ਏਕੜ ਤੋਂ ਵਧਾ ਕੇ 5 ਏਕੜ ਕੀਤੀ ਜਾਵੇ।
ਸੋ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਇਕਲੌਤੇ ਮੁੱਖ ਮੰਤਰੀ ਨੇ ਜੋ ਆਮ ਜਨਤਾ ਵਿੱਚ ਜਾ ਕੇ ਆਮ ਜਨਤਾ ਦੀ ਸਮੱਸਿਆਵਾਂ ਜਿਹੜੀਆਂ ਸੁਣ ਕੇ ਤੇ ਮੌਕੇ ਤੇ ਹੱਲ ਕਰਦੇ ਨੇ। ਸੋ ਇਹ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ ਕਿ ਪੰਜਾਬ ਨੂੰ ਜੋ ਹੈ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਿਨ ਰਾਤ ਇੱਕ ਕਰ ਰਹੇ ਨੇ ਔਰ ਇਹ ਪੰਜਾਬੀਆਂ ਲਈ ਬਹੁਤ ਖੁਸ਼ੀ ਵਾਲੀ ਗੱਲ ਆ।
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।